ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਮਸਕਾਰ ਜੀ ਸਾਰਿਆਂ ਨੂੰ, ਬਹੁਤ ਬਹੁਤ ਤੁਹਾਡਾ ਸਵਾਗਤ ਆ ਪ੍ਰੋਗਰਾਮ ਭੁੱਲ ਗਏ ਲੋਕ ਬਾਤਾਂ ਪਾਉਣੀਆਂ 'ਚ, ਹਨਾ।
ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਤੇ ਬਹੁਤ ਬਹੁਤ ਤੁਹਾਡਾ ਸਵਾਗਤ ਆ, ਬਹੁਤ ਬਹੁਤ ਤੁਹਾਡਾ ਧੰਨਵਾਦ ਆ। ਤੁਸੀਂ ਸਾਨੂੰ ਇੰਨਾ ਪਿਆਰ ਦਿੰਦੇ ਆ ਤੇ ਸਾਡੇ ਨਾਲ ਗੱਲਾਂ ਬਾਤਾਂ ਕਰਦੇ ਆ, ਬਾਤਾਂ ਦਾ ਜਵਾਬ ਦਿੰਦੇ ਆ, ਸਾਨੂੰ ਬਹੁਤ ਵਧੀਆ ਲੱਗਦਾ, ਹਨਾ।
ਹਾਂਜੀ।
ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੀਓ, ਇਸੇ ਤਰ੍ਹਾਂ ਆਪਾਂ ਕੁਛ ਚੰਗੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ ਤੇ ਇੱਕ ਦੂਜੇ ਨਾਲ ਆਪਣਾ ਪਿਆਰ ਬਣਿਆ ਰਹੂਗਾ, ਆਪਾਂ ਇੱਕ ਦੂਜੇ ਨੂੰ ਮਿਲਦੇ ਰਵਾਂਗੇ।
ਹਾਂਜੀ। ਹਾਂਜੀ।
ਆਪਾਂ ਸਭ ਤੋਂ ਪਹਿਲਾਂ ਪਿਛਲੀ ਬਾਤ ਦਾ ਤੁਹਾਨੂੰ ਜਵਾਬ ਦੱਸਦੇ ਹਾਂ।
ਹਾਂਜੀ, ਪਿਛਲੀ ਬਾਤ ਦਾ ਜਵਾਬ ਸੀਗਾ ਅੱਗ।
ਬਿਲਕੁਲ,
ਹਾਂਜੀ, ਅੱਗ ਤਾਂ ਸੀਗੀ ਕਿ ਜਿੱਦਾਂ ਉਹ ਕਹਿੰਦੀ ਆ ਕਿ ਹਵਾ ਖਾਵਾਂ ਤਾਂ ਜੁਗ ਜੁਗ ਜੀਵਾਂ, ਮਰ ਜਾਵਾਂ ਜੇ ਪਾਣੀ ਪੀਵਾਂ।
ਪਾਣੀ ਪਾਵਾਂ, ਹਨਾ,
ਉਹ ਫਿਰ ਅੱਗ ਮਰ ਜਾਂਦੀ ਜਦੋਂ ਪਾਣੀ ਪਾ ਦੋ ਉੱਤੇ।
ਜਦੋਂ ਤੇ ਪਾਣੀ ਪਾ ਦੇ ਉਹ ਮਰ ਜਾਂਦੀ।
ਉਹ ਲੱਗਦਾ ਐਤਕੀ ਪਜ਼ਲ ਹੋ ਗਿਆ ਸਾਰੇ।
ਆਹੋ, ਥੋੜ੍ਹਾ ਮੁਸ਼ਕਲ, ਸਾਰੇ ਇੱਦਾਂ ਦਾ ਕਮੈਂਟ ਆਉਂਦੇ ਸੀ ਕਿ ਇਹ ਮੁਸ਼ਕਲ ਲੱਗਦਾ ਸਵਾਲ ਥੋੜ੍ਹਾ। ਚਲੋ ਕੋਈ ਗੱਲ ਨਹੀਂ, ਹੂੰ ਚਲੋ ਕੋਈ ਗੱਲ ਨਹੀਂ, ਬਿਲਕੁਲ ਬਿਲਕੁਲ।
ਹਾਂਜੀ, ਕਿਉਂਕਿ ਹੁਣ ਅੱਗ ਬਾਲਦੇ ਨਹੀਂ ਨਾ ਘਰਾਂ 'ਚ, ਪਤਾ ਹੀ ਨਹੀਂ। ਅੱਗ ਬਾਲਾਂਗੇ ਤਾਂ ਪਤਾ ਲੱਗੂਗਾ।
ਤੇ ਚਲੋ ਕੋਈ ਗੱਲ ਨਹੀਂ, ਪਰ ਜਿਨ੍ਹਾਂ ਨੇ ਕੁਛ ਸਹੀ ਜਵਾਬ ਦਿੱਤੇ ਆ ਉਹਨਾਂ ਦਾ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਨਾ।
ਹੂੰ। ਹਾਂਜੀ। ਹਾਂਜੀ।
ਸੋ ਐਤਕੀ ਸਾਨੂੰ ਜਵਾਬ ਦਿੱਤਾ ਜੀ YouTube 'ਤੇ ਇੱਕ ਇੱਕੋ ਹੀ ਜਵਾਬ ਆਇਆ, ਉਹਨਾਂ ਦਾ ਨਾਂ ਹੈ ਜੀ ਸ਼ੇਰ ਸਿੰਘ, ਹੈ ਨਾ।
ਹਾਂਜੀ, ਸ਼ੇਰ ਸਿੰਘ।
ਅਤੇ ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ, ਹੈ ਨਾ।
ਹਾਂਜੀ, ਬਹੁਤ ਬਹੁਤ thank you ਆ ਜੀ।
ਅਤੇ ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਟਾਈਮ ਕੱਢ ਕੇ ਵੀਡੀਓ 'ਤੇ ਆਉਂਦੇ ਆ, ਲਾਈਕ ਕਰਦੇ ਆ, ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਇੱਦਾਂ ਹੀ ਸਾਡੇ ਨਾਲ ਜੁੜੇ ਰਹੀਓ।
ਹਾਂਜੀ ਹਾਂਜੀ, ਸਾਰਿਆਂ ਦਾ ਬਹੁਤ ਬਹੁਤ thank you ਆ ਜੀ।
ਬਹੁਤ
ਤੁਸੀਂ ਸਾਡੀਆਂ ਵੀਡੀਓ ਦੇਖਦੇ ਆ ਤਾਂ ਸਾਨੂੰ ਯਾਦ ਕਰਦੇ ਹੋਵੋਗੇ ਇਸੇ ਬਹਾਨੇ। ਅਸੀਂ ਵੀ ਤੁਹਾਨੂੰ ਯਾਦ ਕਰਦੇ ਹਾਂ ਜਦੋਂ ਤੁਹਾਡੇ ਕਮੈਂਟ ਦੇਖਦੇ ਹਾਂ। ਕਮੈਂਟ ਤਾਂ ਸਾਰਿਆਂ ਦੇ ਆਏ ਆ।
ਬਿਲਕੁਲ
ਚਲੋ ਸਾਰਿਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ thank you ਔਰ ਸਤਿ ਸ੍ਰੀ ਅਕਾਲ। ਜਿਨ੍ਹਾਂ ਨੇ ਸਾਨੂੰ ਸਤਿ ਸ੍ਰੀ ਅਕਾਲ ਲਿਖੀ ਆ, ਉਹਨਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਹੀ ਗੱਲ ਆ, ਉਹਨਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਨ੍ਹਾਂ ਨੇ ਨਮਸਤੇ ਲਿਖੀ ਆ ਉਹਨਾਂ ਨੂੰ ਸਾਰਿਆਂ ਨੂੰ ਨਮਸਤੇ ਜੀ।
ਹਾਂਜੀ।
ਲਾਈਕ ਵੀ ਕਰ ਦਿੰਦੇ ਆ ਨਾ ਵੀਡੀਓ ਨੂੰ, ਉਹ ਵੀ ਸਾਡੇ ਲਈ ਬਹੁਤ ਇੱਕ ਵੱਡਾ ਸਾਡੇ ਲਈ ਮਾਣ ਹੈ।
ਬਹੁਤ, ਹਾਂਜੀ, ਬਹੁਤ ਬਿਲਕੁਲ।
ਜਿਹੜੇ ਪਿਆਰ ਆ ਨਾ ਇੱਦਾਂ ਹੀ ਬਣਿਆ ਰਹਿਣਾ ਚਾਹੀਦਾ। ਵੈਸੇ ਅੱਜ ਕੱਲ੍ਹ ਪਿਆਰ ਜਿਹੜਾ ਹੈ ਨਾ ਬਹੁਤ ਘੱਟ ਗਿਆ ਹੈ, ਉਹ ਪਹਿਲਾਂ ਵਾਲੇ ਪਿਆਰ ਨਹੀਂ ਰਹੇ, ਹੈ ਨਾ।
ਹਾਂਜੀ। ਸਹੀ ਗੱਲ ਆ।
ਪਹਿਲਾਂ ਪਿਆਰ ਬਹੁਤ ਹੁੰਦਾ ਸੀ। ਪਹਿਲਾਂ ਜਿਹੜਾ ਹੁੰਦਾ ਸੀ ਘਰ ਜਿਹੜੇ ਕੱਚੇ ਹੁੰਦੇ ਸੀ ਅਤੇ ਪਿਆਰ ਪੱਕੇ ਹੁੰਦੇ ਸੀ।
ਹਾਂਜੀ। ਹਾਂਜੀ।
ਹੁਣ ਘਰ ਪੱਕੇ ਹੋ ਗਏ ਆ ਅਤੇ ਪਿਆਰ ਕੱਚੇ ਹੋ ਗਏ, ਹੈ ਨਾ।
ਹੂੰ, ਕੱਚੇ ਹੋ ਗਏ।
ਅਤੇ ਉਹ ਪਹਿਲਾਂ ਵਰਗਾ ਪਿਆਰ ਨਹੀਂ ਹੈ ਰਹਿ ਗਿਆ।
ਨਹੀਂ ਹੈ।
ਅਤੇ ਅੱਗੇ ਤਾਂ ਬਹੁਤ ਪਿਆਰ ਹੁੰਦਾ ਸੀ, ਮੁਹੱਲੇ ਦੇ ਵਿੱਚ ਨਿਕਲਣਾ ਅਤੇ ਸਾਰੀਆਂ ਹੀ ਚਾਚੀਆਂ, ਤਾਈਆਂ, ਭੂਆ ਹੁੰਦੀਆਂ ਸੀ।
ਹਾਂਜੀ। ਹਾਂਜੀ, ਹੁੰਦੀਆਂ ਸੀ। ਹੂੰ।
ਹਰ ਘਰ 'ਚ ਜਾਣਾ, ਆਹ ਸਾਡੀ ਤਾਈ ਆ, ਆਹ ਸਾਡੀ ਚਾਚੀ ਆ, ਅਤੇ ਮਾਂ ਬਾਪ ਵੀ ਹੁਣ ਭੁੱਲ ਗਏ।
ਹੂੰ। ਹੂੰ। ਹੂੰ, ਇੱਦਾਂ ਹੀ ਸੀ। ਹੁਣ ਬੱਚਿਆਂ ਨੂੰ ਰਿਸ਼ਤੇ ਭੁੱਲ ਗਏ ਆ, ਹੁਣ ਸਭ ਆਂਟੀਆਂ ਹੋ ਗਈਆਂ।
ਬਸ
ਭੂਆ, ਮਾਸੀ, ਚਾਚੀ, ਤਾਈ ਸਭ ਆਂਟੀਆਂ ਹੋ ਗਈਆਂ।
ਬਿਲਕੁਲ
ਆਂਟੀ ਕਹਿ ਕੇ ਬੱਚੇ ਬੁਲਾਉਂਦੇ ਆ। ਪੁਰਾਣਾ ਕਲਚਰ ਜਿਹੜਾ ਸੀ ਉਹ ਕਿੰਨਾ ਵਧੀਆ ਸੀ। ਆਪਾਂ ਨੂੰ ਚਾਚੀ ਜੀ, ਤਾਈ ਜੀ, ਭਾਬੀ ਜੀ, ਸਾਰੇ ਇੱਦਾਂ ਬੋਲਦੇ ਹੁੰਦੇ ਸੀ ਔਰ ਬਹੁਤ ਸੋਹਣਾ ਲੱਗਦਾ ਹੁੰਦਾ ਸੀ। ਔਰ ਹੁਣ ਉਹ ਚੀਜ਼ਾਂ ਨੂੰ ਸੁਣਨ ਨੂੰ ਵੀ ਤਰਸਦੇ ਹਾਂ ਆਪਾਂ ਕਿ ਜੇ ਚਾਚੀ ਆ, ਤਾਈ ਆ ਤਾਂ ਕੋਈ ਬੋਲੇ ਤਾਂ ਸਹੀ ਨਿਆਣਾ।
ਸਹੀ ਗੱਲ ਆ, ਤਰਸਦੇ ਹਾਂ
ਪਰ ਹੁਣ ਬੱਚੇ ਵੀ ਭੁੱਲ ਗਏ ਆ ਕਿਉਂਕਿ ਆਪਾਂ ਦੱਸਦੇ ਹੀ ਨਹੀਂ ਬੱਚਿਆਂ ਨੂੰ ਰਿਸ਼ਤੇ ਕੀ ਆ ਆਪਣੇ।
ਬਿਲਕੁਲ।
ਹੁਣ ਸਾਰੇ ਰਿਸ਼ਤਿਆਂ ਨੂੰ ਇੱਕ 'ਚ ਹੀ ਬੰਨ੍ਹ ਦਿੱਤਾ, ਆਂਟੀ ਵਿੱਚ।
ਆਂਟੀ ਅੰਕਲ ਬਸ ਇਹੀ ਰਹਿ ਗਿਆ।
ਹਾਂਜੀ, ਇਹੀ ਰਹਿ।
ਇਹ ਇਹਨਾਂ ਗੱਲਾਂ 'ਤੇ ਮੈਂ ਇੱਕ ਛੋਟੀ ਜਿਹੀ ਲਿਖੀ ਆ ਗੱਲਬਾਤ, ਕਵਿਤਾ, ਅਤੇ ਉਹ ਮੈਂ ਤੁਹਾਨੂੰ ਵੀ ਸੁਣਾਉਣਾ। ਮੈਂ ਬੈਠੇ ਬੈਠੇ ਨੇ ਇੱਦਾਂ ਹੀ ਲਿਖ ਲਿਆ ਹੈ ਨਾ।
ਹਾਂਜੀ।
ਕਿੱਥੇ ਗਏ ਉਹ ਰਿਸ਼ਤੇ, ਕਿੱਥੇ ਗਿਆ ਉਹ ਪਿਆਰ, ਜਦੋਂ ਮੁਹੱਲੇ ਵਿੱਚ ਸਾਰੀਆਂ ਮਾਸੀਆਂ ਤਾਈਆਂ ਭੂਆ ਰਹਿੰਦੀਆਂ ਸੀ।
ਹਾਂਜੀ। ਹਾਂਜੀ। ਹੂੰ।
ਕਿੱਥੇ ਗਈਆਂ ਮੋਹ ਦੀਆਂ ਤੰਦਾਂ, ਕਿੱਥੇ ਗਿਆ ਬਜ਼ੁਰਗਾਂ ਦਾ ਉਹ ਪਿਆਰ, ਕਿੱਥੇ ਗਏ ਉਹ ਹੱਥ ਜਿਹੜੇ ਮੁਹੱਲੇ ਦੀ ਹਰ ਧੀ ਦੇ ਸਿਰ ਨੂੰ ਪਲੋਸਦੇ ਸੀ
ਹੂੰ। ਹਾਂਜੀ। ਹਾਂਜੀ, ਸਹੀ ਗੱਲ ਹੈ।
ਅਤੇ ਆਪਣੀ ਧੀ ਵਾਂਗੂ ਛਾਤੀ ਨਾਲ ਲਾ ਲੈਂਦੇ ਸੀ।
ਹਾਂਜੀ।
ਕਿੱਥੇ ਗਏ ਉਹ ਭਰਾ ਜਿਹੜੇ ਰਾਤ ਨੂੰ ਲੜ ਕੇ ਸਵੇਰ ਨੂੰ ਇੱਕੋ ਥਾਲੀ ਵਿੱਚ ਰੋਟੀ ਖਾਂਦੇ ਸੀ, ਹੈ ਨਾ।
ਹਾਂਜੀ, ਸਹੀ ਹੈ।
ਕਿੱਥੇ ਗਏ ਉਹ ਯਾਰ ਦੋਸਤ ਜਿਹੜੇ ਮੁਹੱਲੇ ਦੀ ਹਰ ਧੀ ਭੈਣ ਦੀ ਇੱਜ਼ਤ ਦੇ ਰਖਵਾਲੇ ਸੀ।
ਹੂੰ। ਹਾਂਜੀ।
ਕਿੱਥੇ ਗਏ ਉਹ ਘਰ ਜਿੱਥੇ ਹਰ ਘਰ ਵਿੱਚ ਸਾਡੀ ਮਾਂ ਬੈਠੀ ਹੁੰਦੀ ਸੀ,
ਹੂੰ।
ਜਿਹੜੇ ਘਰ ਵਿੱਚ ਮਰਜ਼ੀ ਵੜ ਕੇ ਨਾ ਰੋਟੀ ਖਾ ਲੈਂਦੇ ਹੁੰਦੇ ਸੀ, ਜਿਹੜੇ ਘਰ ਦੇ ਵਿੱਚ ਮਰਜ਼ੀ ਜਾ ਕੇ ਅਗਲੇ ਦੀ ਰਸੋਈ ਚੌਂਕੇ 'ਚ ਜਾ ਵੜਦੇ ਸੀ ਅਤੇ ਚੱਕ ਕੇ ਜੋ ਮਰਜ਼ੀ ਖਾ ਲੈਂਦੇ ਹੁੰਦੇ ਸੀ, ਇੱਦਾਂ ਲੱਗਦਾ ਸੀ ਆਪਣਾ ਹੀ ਘਰ ਆ ਅਤੇ ਕੋਈ ਰੋਕਦਾ ਨਹੀਂ ਸੀ ਹੁੰਦਾ।
ਇੱਦਾਂ ਹੀ ਹੁੰਦਾ ਸੀ। ਹਾਂਜੀ, ਇੱਦਾਂ ਹੀ ਸੀ। ਹੂੰ।
ਕਿੱਥੇ ਗਏ ਉਹ ਘਰ ਜਿੱਥੇ ਹਰ ਘਰ ਵਿੱਚ ਬਾਪ ਬੈਠਾ ਹੁੰਦਾ ਸੀ।
ਹੂੰ।
ਕਿੱਥੇ ਗਏ ਉਹ ਘਰ ਜਿੱਥੇ ਹਰ ਘਰ ਵਿੱਚ ਸਾਡੀ ਭੈਣ ਬੈਠੀ ਹੁੰਦੀ ਸੀ।
ਹੂੰ।
ਕਿੱਥੇ ਗਏ ਉਹ ਘਰ ਜਿੱਥੇ ਲੋੜ ਵੇਲੇ ਮੰਗ ਕੇ ਦਾਲ ਰੋਟੀ ਵੀ ਖਾ ਲੈਂਦੇ ਸੀ।
ਇੱਦਾਂ ਹੀ ਆ।
ਸੋ ਹੁਣ ਅੱਜ ਕੱਲ੍ਹ ਉਹ ਘਰ ਨਹੀਂ ਹੈਗੇ। ਬਹੁਤ ਜ਼ਿਆਦਾ ਪਿਆਰ ਹੁੰਦਾ ਸੀ। ਅਸੀਂ ਸਕੂਲ ਦੇ ਵਿੱਚ ਪੜ੍ਹਦੇ ਹੁੰਦੇ ਸੀ ਅਤੇ ਕਈ ਵਾਰੀ ਯਾਰਾਂ ਦੋਸਤਾਂ ਨੇ ਵੀ ਨਾਲ ਆ ਜਾਣਾ, ਕਹਿਣਾ ਅੱਜ ਤੁਹਾਡੇ ਘਰੋਂ ਰੋਟੀ ਖਾਣੀ ਆ, ਅਤੇ ਆਣ ਕੇ ਬਹਿ ਜਾਣਾ।
ਹਾਂਜੀ, ਇੱਦਾਂ ਹੀ ਸੀ। ਫਿਰ ਜਿੱਥੇ ਜਿੱਥੇ ਸਾਰੇ ਬੱਚੇ ਬਹਿ ਜਾਂਦੇ ਹੁੰਦੇ ਸੀ, ਉੱਥੇ ਹੀ ਰੋਟੀ ਖਾਂਦੇ ਹੁੰਦੇ ਸੀ।
ਬੜੇ ਪਰਿਵਾਰ ਮਿਲ ਜੁਲ ਕੇ ਰਹਿੰਦੇ ਹੁੰਦੇ ਸੀ, ਚਾਹੇ ਕੋਈ ਹਿੰਦੂ ਪਰਿਵਾਰ ਆ, ਹੈ ਨਾ, ਚਾਹੇ ਕੋਈ ਹੋਰ ਧਰਮ ਦਾ ਆ, ਕਿ ਕੋਈ ਵੀ ਹੋਵੇ, ਬੜੇ ਪਿਆਰ ਨਾਲ ਰਹਿੰਦੇ ਹੁੰਦੇ ਅਤੇ ਸਾਰੇ ਇੱਕੋ ਜਗ੍ਹਾ ਰੋਟੀ ਖਾਂਦੇ ਹੁੰਦੇ ਸੀ।
ਹਾਂਜੀ। ਹੂੰ। ਹਾਂਜੀ।
ਅਸੀਂ ਜਦੋਂ ਪੜ੍ਹਦੇ ਹੁੰਦੇ ਨਾਲ ਜਿਹੜੇ ਯਾਰ ਦੋਸਤ ਹੁੰਦੇ ਸੀ, ਕੋਈ ਸ਼ਿਵ ਕੁਮਾਰ ਵੀ ਹੁੰਦਾ ਸੀ, ਕੋਈ ਰਾਮਦਾਸ ਵੀ ਹੁੰਦਾ ਸੀ, ਕੋਈ ਰਾਮ ਲਾਲ ਵੀ ਹੁੰਦਾ ਸੀਗਾ, ਅਤੇ ਆਣ ਕੇ ਮਾਂ ਨੇ ਰੋਟੀਆਂ ਲਾਹੁਣੀਆਂ ਅਤੇ ਅਸੀਂ ਉੱਥੇ ਬੈਠ ਕੇ ਖਾਂਦੇ ਹੁੰਦੇ ਸੀ।
ਹੂੰ।
ਇੱਦਾਂ ਦਾ ਕੁਛ ਹੁੰਦਾ ਹੀ ਨਹੀਂ ਸੀ ਕਿ ਇਹ ਕੌਣ ਆ, ਹੈ ਨਾ।
ਹਾਂਜੀ।
ਇਹ ਬਸ ਆਪਣਾ ਹੀ ਲੱਗਦਾ ਸੀ, ਆਪਣਾ ਜਿਹੜਾ ਆ ਗਿਆ ਆਪਣਾ ਹੀ ਲੱਗਦਾ ਹੁੰਦਾ ਸੀ।
ਬਸ।
ਅਤੇ ਉਹ ਮਾਂ ਨੇ ਵੀ ਰੋਟੀਆਂ ਲਾਹ ਲਾਹ ਕੇ ਦੇਈ ਜਾਣੀਆਂ, ਜਿੱਦਾਂ ਇਹ ਸਾਰੇ ਮੇਰੇ ਹੀ ਪੁੱਤ ਆ।
ਹਾਂਜੀ। ਹਾਂਜੀ, ਇੱਦਾਂ ਹੀ ਸੀ। ਹੂੰ।
ਇਹ ਚੀਜ਼ਾਂ ਹੁਣ ਨਹੀਂ ਹੈਗੀਆਂ।
ਭੜੋਲੀ ਦੇ ਵਿੱਚ ਕਾੜਨੇ 'ਚ ਦੁੱਧ ਰੱਖਿਆ ਹੋਣਾ ਤੇ ਉਹ ਹੀ ਕੱਢ ਕੇ ਸਾਰਿਆਂ ਨੂੰ ਪਿਲਾ ਦੇਣਾ।
ਹੂੰ
ਇੱਦਾਂ ਹੁੰਦਾ ਸੀ ਕਿ ਸਾਰੇ ਬੱਚੇ ਇੱਕੋ ਜਿਹੇ ਆ, ਕੋਈ ਕੋਈ ਫਰਕ ਨਹੀਂ ਹੁੰਦਾ ਸੀ।
ਇੱਕੋ ਜਿਹੇ, ਕੋਈ ਫਰਕ ਨਹੀਂ ਸੀ ਹੁੰਦਾ, ਇਹ ਵੀ ਇਹ ਵੀ ਸਾਡੇ ਬੱਚੇ ਆ।
ਸਹੀ ਗੱਲ ਹੈ।
ਸੋ ਇਹ ਚੀਜ਼ਾਂ ਨਹੀਂ ਲੱਭਦੀਆਂ ਔਰ ਇਹ ਚੀਜ਼ਾਂ ਆਪਾਂ ਨੂੰ ਲਿਆਉਣੀਆਂ ਪੈਣੀਆਂ ਮੋੜ ਕੇ, ਜੇ ਆਪਾਂ ਵਧੀਆ ਤਰੀਕੇ ਨਾਲ ਆਪਣੀ ਲਾਈਫ ਨੂੰ ਜੀਣਾ ਤਾਂ। ਇੱਕ ਆਪਾਂ ਨੂੰ ਖਾਣ ਪੀਣ ਪੀਜ਼ੇ ਬਰਗਰ, ਇੱਕ ਆਪਾਂ ਨੂੰ ਰਿਸ਼ਤਿਆਂ ਦੀ ਅਹਿਮੀਅਤ ਸਮਝਣੀ ਪੈਣੀ ਦੁਬਾਰਾ। ਜੇ ਆਪਾਂ ਸੁੱਖ ਭਾਲਣਾ ਨਹੀਂ ਤਾਂ ਫਿਰ ਅੱਗੇ ਦੁੱਖ ਹੀ ਦੁੱਖ ਆ, ਜੋ ਆਪਣਾ ਖਾਣ ਪੀਣ ਆ ਅਤੇ ਜੋ ਆਪਾਂ ਰਿਸ਼ਤਿਆਂ ਦੇ ਵਿੱਚ ਹੁਣ ਗਵਾ ਚੁੱਕੇ ਹਾਂ ਸਾਰਾ ਕੁਛ, ਗੁੱਸੇ ਵੱਧ ਗਿਆ। ਜਿਹੜਾ ਰਾਤ ਨੂੰ ਭੈਣ ਭਰਾ ਲੜ ਪੈਂਦਾ, ਉਹ ਮੁੜ ਕੇ ਕਹਿੰਦਾ ਹੁਣ ਮੈਂ ਇੰਨਾ ਬੋਲਣਾ ਹੀ ਨਹੀਂ, ਹੁਣ ਤਾਂ ਮੈਂ ਇਹਦੇ ਮਰੇ 'ਤੇ ਵੀ ਨਹੀਂ ਜਾਣਾ।
ਹਾਂਜੀ।
ਆਹ ਚੀਜ਼ਾਂ ਆ ਗਈਆਂ ਆਪਣੇ 'ਚ।
ਹੂੰ। ਸਹੀ ਗੱਲ ਹੈ।
ਕਿੱਥੇ ਚੱਲ ਗਏ ਆਪਾਂ, ਕਿੱਥੇ ਕਿੱਥੇ ਆਪਾਂ ਇੱਕ ਪਿੰਡੋਂ ਜੰਮੇ ਹੋਏ ਇੰਨੇ ਦੁਸ਼ਮਣੀ, ਇੰਨੇ ਗੁੱਸੇ ਵੱਧ ਗਏ, ਕਿਉਂ ਵੱਧ ਗਏ ਇਹ?
ਸਹੀ। ਹੂੰ।
ਸੋ ਸਾਡੀ ਇਹੀ ਬੇਨਤੀ ਹੈ, ਸਾਡੀ ਇਹੀ ਰਿਕੁਐਸਟ ਆ ਕਿ ਸਾਰੇ ਜਾਣੇ ਮੁੜੋ, ਆਪਣਾ ਦੇਖੋ ਪਿਛਲਾ ਕਲਚਰ, ਆਪਣਾ ਪਿਛਲੇ ਪਿੱਛੇ ਪਰਿਵਾਰ ਦੇਖੋ, ਪਿੱਛੇ ਅਸੀਂ ਕਿੱਦਾਂ ਦੇ ਸੀਗੇ, ਸਾਡੇ ਮਾਂ-ਬਾਪ ਕਿੱਦਾਂ ਦੇ ਸੀਗੇ।
ਛੋਟੀਆਂ ਗੱਲਾਂ 'ਤੇ ਗੁੱਸੇ ਨਹੀਂ ਕਰਨੇ ਚਾਹੀਦੇ।
ਹੂੰ ਨਹੀਂ ਕਰਨੇ ਚਾਹੀਦੇ।
ਘਰਾਂ ਵਿੱਚ ਸਭ ਕੁਛ ਹੁੰਦਾ, ਉਹੀ ਬੱਚੇ ਹੁੰਦੇ ਜਿਹੜੇ ਇਕੱਠੇ ਬਹਿੰਦੇ, ਲੜਦੇ ਆ, ਇਕੱਠੇ ਖੇਡਦੇ ਆ, ਔਰ ਵੱਡੇ ਹੋ ਕੇ ਕੀ ਹੋ ਜਾਂਦਾ ਫਿਰ ਉਹਨਾਂ ਨੂੰ ਕਿ ਉਹ ਫਿਰ ਅੱਡ ਅੱਡ ਹੋ ਜਾਂਦੇ ਆ, ਮੁੜ ਕੇ ਦੇਖਣਾ ਵੀ ਨਹੀਂ ਚਾਹੁੰਦੇ ਇੱਕ ਦੂਜੇ ਨੂੰ। ਭਰਾ ਹੀ ਇੰਨੇ ਦੂਰ ਹੋ ਜਾਂਦੇ ਆ, ਹੈ ਨਾ।
ਬਿਲਕੁਲ ਬਿਲਕੁਲ
ਕਿ ਕੀ ਗੱਲ ਉਹਨਾਂ ਦੀਆਂ ਜਿਹੜੀਆਂ ਵਾਈਫਸ ਆਈਆਂ ਹੁੰਦੀਆਂ, ਘਰ ਵਾਲੀਆਂ, ਉਹਨਾਂ ਦੀ ਵਜ੍ਹਾ ਨਾਲ ਹੋ ਜਾਂਦੇ ਆ।
ਸਹੀ ਗੱਲ ਆ।
ਉਹ ਆਪਣੇ ਪੇਕਿਆਂ ਨੂੰ ਮਿਲਦੀਆਂ ਆ, ਉਹ ਆਪਣੇ ਪੇਕਿਆਂ 'ਤੇ ਜਾਂਦੀਆਂ ਆ, ਉਹ ਆਪਣੇ ਭਰਾਵਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਮਿਲਦੀਆਂ, ਪਰ ਤੁਸੀਂ ਕਿਉਂ ਪਿੱਛੇ ਹਟ ਜਾਂਦੇ ਆ?
ਹੂੰ ਜਾਂਦੀਆਂ,
ਕਦੀ ਸੋਚ ਕੇ ਦੇਖਿਓ। ਤੁਹਾਡੇ ਵੀ ਭਰਾ ਉੱਦਾਂ ਦੇ ਹੀ ਹੋਣਗੇ, ਤੁਹਾਡੀਆਂ ਵੀ ਭੈਣਾਂ ਉੱਦਾਂ ਦੀਆਂ ਹੀ ਹੋਣਗੀਆਂ।
ਬਿਲਕੁਲ
ਤੁਹਾਡਾ ਵੀ ਕਦੀ ਦਿਲ ਕਰਦਾ ਹੋਊਗਾ ਉਹਨਾਂ ਨੂੰ ਮਿਲਣ ਨੂੰ, ਕਦੀ ਬਹਿ ਕੇ ਗੱਲਬਾਤ ਕਰਨ ਨੂੰ।
ਉੱਦਾਂ ਹੀ। ਸੋ ਪਿਆਰ ਨਾਲੋਂ ਵੱਡੀ ਕੋਈ ਚੀਜ਼ ਨਹੀਂ ਗੀ। ਤੁਹਾਡੇ ਨਾਲ ਅਸੀਂ ਇੱਦਾਂ ਦਿਲ ਖੋਲ੍ਹ ਲਈਦਾ ਕਿ ਜਿੱਦਾਂ ਤੁਸੀਂ ਸਾਡੇ ਫੈਮਿਲੀ ਦੇ ਮੈਂਬਰ ਆ ਸਾਰੇ, ਹਰ ਗੱਲ ਕਰ ਲਈਦੀ ਅਤੇ ਬੜਾ ਮਜ਼ਾ ਆਉਂਦਾ ਸਾਨੂੰ ਵੀ, ਅਸੀਂ ਵੀ ਹੌਲੇ ਹੋ ਕੇ ਸੌਂ ਜਾਈਦਾ ਆਰਾਮ ਨਾਲ।
ਹਾਂਜੀ ਹਾਂਜੀ, ਇੱਦਾਂ ਹੀ ਹੈ।
ਅਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਆ।
ਸਹੀ ਗੱਲ।
ਅਤੇ ਚਲੋ ਜੀ, ਹੁਣ ਆਪਾਂ ਪਾਉਂਦੇ ਹਾਂ ਅੱਜ ਦੀ ਬਾਤ। ਅਤੇ ਅੱਜ ਦੀ ਜਿਹੜੀ ਬਾਤ ਆ ਉਹ ਸਾਨੂੰ ਭੇਜੀ ਹੋਈ ਆ ਜੀ ਸ਼ਗਨ, ਇੰਸਟਾਗ੍ਰਾਮ 'ਤੇ ਉਹ ਸਾਨੂੰ ਲਾਈਕ ਕਰਦੇ ਆ ਅਤੇ ਉਹਨਾਂ ਨੇ ਭੇਜੀ ਸੀ ਇਹ ਬਾਤ। ਅਤੇ ਜੇ ਤੁਹਾਡੇ ਕੋਲ ਹੋਰ ਕਿਸੇ ਕੋਲ ਵੀ ਕੋਈ ਬਾਤ ਹੋਵੇ ਤਾਂ ਤੁਸੀਂ ਭੇਜ ਸਕਦੇ ਆ ਅਤੇ ਅਸੀਂ ਉਹ ਬਾਤ ਜ਼ਰੂਰ ਪਾਵਾਂਗੇ।
ਹਾਂਜੀ ਹਾਂਜੀ, ਬਾਤ ਹੈਗੀ ਆ ਜੀ, ਇੱਧਰ ਕਾਠ ਉੱਧਰ ਕਾਠ, ਵਿੱਚ ਬੈਠਾ ਜਗਨਨਾਥ।
ਅਤੇ ਬਾਤ ਪਾਓ ਜੀ ਹੁਣ। ਬਿਲਕੁਲ, ਇੱਧਰ ਕਾਠ ਉੱਧਰ ਕਾਠ, ਵਿੱਚ ਬੈਠਾ ਜਗਨਨਾਥ।
ਹਾਂਜੀ, ਹੁਣ ਇਹਦਾ ਆਨਸਰ ਤੁਸੀਂ ਦੇਣਾ ਅਗਲੀ ਵਾਰੀ।
ਇਹਦਾ ਤੁਸੀਂ ਆਨਸਰ ਦੇਣਾ ਹੈ।
ਤਾਂ YouTube ਵਾਲੇ ਬੰਦੇ ਥੋੜ੍ਹੇ ਜਿਹੇ ਵੀਕ ਲੱਗਦੇ ਆ।
ਕੋਈ ਗੱਲ ਨਹੀਂ।
ਤੁਸੀਂ ਖਾਇਆ ਪੀਆ ਕਰੋ, ਕੁਛ ਡਰਾਈ ਫਰੂਟ ਖਾਇਆ ਕਰੋ, ਕੁਛ ਵਧੀਆ ਵਧੀਆ ਚੀਜ਼ਾਂ ਖਾਇਆ ਕਰੋ, ਜਿਹਦੇ ਨਾਲ ਤੇਜ਼ ਹੋ ਜਾਵੇ ਦਿਮਾਗ।
ਹਾਂ, ਸਹੀ ਗੱਲ ਹੈ। ਚਲੋ ਜੀ, ਠੀਕ ਆ, ਫਿਰ ਮਿਲਦੇ ਹਾਂ ਆਪਾਂ ਅਗਲੀ ਵਾਰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।